ਰੋਡ ਵੱਲ ਦੀ ਸਾਈਡ ਜਿਹੜੀ ਟੀਮ ਖੇਡ ਰਹੀ ਹੈ, ਇਸ ਸਮੇਂ ਰੋਡ ਵੱਲ ਦੀ ਸਾਈਡ ਜਿਹੜੀ ਟੀਮ ਖੇਡ ਰਹੀ ਹੈ ਮਾਲਵੇ ਦੀ ਤਰਫੋਂ ਔਰ ਦੂਸਰੀ ਸਾਈਡ ਮਾਝੇ ਦੀ ਤਰਫੋਂ, ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੀਏ ਇਸ ਮੈਚ ਦਾ। ਲੈ ਵੀ ਮਿੰਟੂ, ਹੁਣ ਵੇਖਦੇ ਵੀ ਤੁਹਾਡੇ ਇਲਾਕੇ ਦਾ ਮੰਨਿਆ ਪਰਮੰਨਿਆ ਕਾਲੂ, ਦੁਨੀਆ ਦਾ ਚਹੇਤਾ ਖਿਡਾਰੀ, ਪਰ ਸਾਹਮਣੇ ਕਹਿੰਦੇ ਨੇ ਵੀ ਸੋਹਣ ਰੁੜਕੀ ਪਿੰਡ ਦਾ ਬੜਾ ਮਸ਼ਹੂਰ ਹੈ, ਜਿੱਥੋਂ ਦੇ ਗੋਗੋ ਦੀ ਵੀ ਗੱਲ ਹੈ। ਲਾ ਪਹਿਲਾਂ ਹੀ 1.5 ਪੁਆਇੰਟ ਹਾਸਲ ਕੀਤਾ ਨੌਜਵਾਨ ਨੇ। ਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਦੀਪੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਇਹ ਨੌਜਵਾਨ ਖਿਡਾਰੀ, ਕਿ ਜਣੇ ਖਣੇ ਦੇ ਵੱਸ ਦਾ ਨਹੀਂ ਉਹ ਕੰਮ ਕਬੱਡੀ ਦਾ, ਸ਼ੇਰਾਂ ਵਰਗਾ ਰੱਖਣਾ ਪੈਂਦਾ ਦਮ ਕਬੱਡੀ ਦਾ। ਸਿੱਖ ਲਾ ਰਾਜੇ ਉਸਤਾਦਾਂ ਕੋਲੋਂ ਭੇਦ ਕਬੱਡੀ ਦੇ, ਜੋਸ਼ ਜਾਨ ਤੇ ਫੁਰਤੀ ਨੇ ਦਾਅ ਪੇਚ ਕਬੱਡੀ ਦੇ। ਲਾ ਦਿੜਬੇ ਦਾ ਖੁਸ਼ੀ ਮਸ਼ਹੂਰ ਕਬੱਡੀ ਖਿਡਾਰੀ ਅੰਕ ਜੋੜਦਾ ਹੋਇਆ। ਉਧਰ ਸਾਹਮਣੇ ਨਿਰਵੈਰ ਘੋਨੀ, ਹਲਕੀ ਜਿਹੀ ਸੱਟ ਵੀ ਮਹਿਸੂਸ ਕੀਤੀ ਹੈ ਨੌਜਵਾਨ ਨੇ। ਸੱਚੇ ਪਾਤਸ਼ਾਹ ਮਿਹਰ ਕਰੇ, ਬਾਲ ਵੀ ਵਿੰਗਾ ਨਾ ਹੋਵੇ। ਦੁਨੀਆ ਦੇ ਸਟਾਰ ਖਿਡਾਰੀ, ਮੈਂ ਪਹਿਲੇ ਮੇਲੇ ਤੋਂ ਵੇਖ ਰਿਹਾ ਵੀ ਇਹ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਇੱਕ ਜ਼ੋਰਦਾਰ ਤਾੜੀਆਂ ਵੀ ਦਰਸ਼ਕ ਵੀਰੋ ਮਾਰ ਦਈਏ ਇਹਨਾਂ ਪਲੇਅਰਾਂ ਦੇ ਲਈ ਆਪਾਂ। ਦੁਨੀਆ ਦੇ ਬਿਹਤਰੀਨ ਵੱਖੋ ਵੱਖਰੀਆਂ ਖੇਡ ਕਲੱਬਾਂ, ਕੋਈ ਇੰਗਲੈਂਡ ਦੇ ਵਿੱਚ, ਕੋਈ ਕੈਨੇਡਾ ਦੇ ਵਿੱਚ ਖੇਡਦਾ। ਡਾਕਟਰ ਸਾਹਿਬਾਨ ਜੇ ਮੇਰੀ ਆਵਾਜ਼ ਨੂੰ ਸੁਣਦੇ ਨੇ ਤੇ ਫਸਟ ਏਡ ਦੇ ਲਈ ਪੁੱਜਣ ਤੇ ਬੜੀ ਮਿਹਰਬਾਨੀ ਹੋਵੇਗੀ। ਬੜਾ ਸ਼ਾਨਦਾਰ ਮੈਚ ਦੋਨੋਂ ਟੀਮਾਂ ਦੇ ਖਿਡਾਰੀਆਂ ਦੇ ਦਰਮਿਆਨ। ਲਾ ਸਮੁੰਦਰ ਜਿਹਾ ਕੱਦ ਹੈ, ਅੱਖਾਂ ਜਿਹਾ ਇਹ ਨੌਜਵਾਨ, ਟੇਕ ਧਰਤੀ ਮਾਂ ਨੂੰ ਮੱਥਾ, ਤਾਜਾ ਕਾਲੇ ਸੰਘਿਆ ਪਿੰਡ ਦਾ, ਜਿੱਥੋਂ ਦੇ ਮੌੜ ਦੀ ਗੱਲ। ਲਓ ਇਹਦੀ ਖੇਡ ਦੀ ਗੱਲ ਵੇਖਦੇ ਵੀ ਪਈ ਹੋਈ ਕਬੱਡੀ ਹੈ ਇਸ ਸਮੇਂ ਹਰਦੀਪ ਤਾਊ ਤੋਗਾਵਾਲ ਦਾ, ਜਿਸ ਨੇ ਕੈਨੇਡਾ ਦੀ ਤਰਫੋਂ ਵਰਲਡ ਕੱਪ ਦੇ ਵਿੱਚ ਵੀ ਖੇਡਣਾ, ਪਰ ਆਹ ਕਹਿੰਦੇ ਵੀ ਦਿੜਬੇ ਦਾ ਖੁਸ਼ੀ ਬੜਾ ਮਸ਼ਹੂਰ ਕਬੱਡੀ ਖਿਡਾਰੀ ਜੱਫਾ ਲਾਉਂਦਾ ਹੋਇਆ। ਉੱਪਰੀ ਧੂੜ ਪਈ ਹੈ, ਮੁਕਾਬਲਾ ਸਖਤ ਹੈ। ਤਰਸੇਮ ਕੁਮਾਰ ਦਾ ਫੈਸਲਾ ਵੀ ਇਹ ਪੁਆਇੰਟ ਦਿੜਬੇ ਵਾਲੇ ਖੁਸ਼ੀ ਨੌਜਵਾਨ ਦੇ ਹਿੱਸੇ ਜੁੜਦਾ ਹੋਇਆ। ਬਾ ਬਲਿਹਾਰੇ ਜਾਈਏ ਕਿ ਖੇਡਣੀ ਤਾਂ ਖੇਡ ਖੇਡੋ, ਖੇਡ ਖੇਡੋ ਜ਼ੋਰ ਦੀ, ਆਜੋ ਸੋਹਣਿਓ ਵੀ ਕਬੱਡੀ ਹੋ ਗਈ ਆ ਕਰੋੜ ਦੀ। ਸਾਰਿਆਂ ਦਾ ਸੁੱਖ ਮੰਗੇ ਮਾਸਟਰ ਟਿੰਬਰਵਾਲ ਦਾ। ਲਾ ਸਾਹਮਣੇ ਪਈ ਹੋਈ ਕਬੱਡੀ, ਦੁਨੀਆ ਦਾ ਸ਼ੇਰ, ਦੁਨੀਆ ਦਾ ਚਹੇਤਾ ਖਿਡਾਰੀ ਕੁਲਜੀਤਾ ਮਲਸੀਆਂ ਵਾਲਾ। ਲਓ ਸਾਹਮਣੇ ਵੇਖ ਲੈ ਵੀ ਹੁਣ ਭੇੜ ਕਿਸ ਗੱਭਰੂ ਦੇ ਨਾਲ ਹੈ, ਗੋਪੀ ਫਰੰਦੀਪੁਰੀਆ ਕਿ ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ੍ਹ ਕੇ, ਥੰਮ੍ਹ ਵਰਗੀਆਂ ਛਾਤੀਆਂ ਨੇ, ਖੜ੍ਹ ਗਏ ਵਿੱਚ ਪਾੜੇ ਦੇ ਅੜ ਕੇ।
ਖੜ ਗਏ ਵਿੱਚ ਪਾੜੇ ਦੇ ਅੜ ਕੇ। ਮਾਨਾ ਸਾਡਾ ਵੀਰ ਮਿੰਟੂ ਪਾਲੀ ਕਹਿੰਦਾ ਵੀ ਹੁਣ ਆਹ ਮੈਚ ਜਿਹੜਾ ਪੂਰੀ ਜਾਨ ਨਾਲ ਵੇਖਣਾ, ਪੂਰੀ ਰੂਹ ਨਾਲ ਵੇਖਣਾ ਵੀ ਮਾਇਆ ਵੀ ਆਪਾਂ ਘੱਟ ਦੇਣੀ ਇਸ ਦੇ ਵਿੱਚ। ਉਂਝ ਹੀ ਹਾਫ ਸਮਾਂ ਜਦੋਂ ਹੋਵੇਗਾ, ਸਾਰੇ ਸਤਿਕਾਰਯੋਗ ਵੀਰਾਂ ਦੇ ਨਾਮ ਮੈਂਸ਼ਨ ਕਰਕੇ ਮਾਇਆ ਦਵਾਂਗੇ। ਲਓ ਸੰਦੀਪ ਤੋਂ ਤਾਊ। ਅੱਜ ਲੈ ਬਈ ਸੱਚੀ ਗੱਲ ਆ ਬਈ, ਸਵਾਦ ਜਿਵੇਂ ਕੈਨੇਡਾ ਦੀ ਕਬੱਡੀ ਤੇ ਆਉਂਦਾ ਪਾਲੀ, ਉਦਾਂ ਦਾ ਸਵਾਦ ਆ ਗਿਆ ਇਸ ਮੈਚ ਦਾ। ਲਓ ਸਾਹਮਣੇ ਟੇਕ ਧਰਤੀ ਮਾਂ ਨੂੰ ਮੱਥਾ, ਮੁੰਡਾ ਸੋਹਣਾ ਤੇ ਸੁਨੱਖਾ, ਦੀਪੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਇਹ ਨੌਜਵਾਨ ਖਿਡਾਰੀ। ਮੂਵ ਸਪਰੇ ਜਿਸ ਵੀਰ ਦੀ ਡਿਊਟੀ ਆ, ਉਹ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰਦੇ ਨੇ ਮੂਵ ਸਪਰੇ। ਲਓ ਸਾਹਮਣੇ ਵੇਖਦੇ ਵੀ ਪਈ ਹੋਈ ਕਬੱਡੀ ਇਸ ਨੌਜਵਾਨ ਖਿਡਾਰੀ ਦੀ, ਸੋਹਣ ਦੇ ਨਾਲ ਹੋਇਆ ਮੁਕਾਬਲਾ, ਭੱਜਿਆ ਉਹਦਾ ਨੌਜਵਾਨ ਦੀਪਾ ਵੇਖਦੇ ਵੀ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ ਕਿ ਮਾੜੇ ਕੰਮਾਂ ਤੋਂ ਹਟ ਕੇ ਰਹਿ ਪਾਸੇ, ਪੁੱਤ ਮਾਪਿਆਂ ਦਾ ਆਗਿਆਕਾਰ ਬਣ ਜਾ, ਖਾ ਖੁਰਾਕ ਸਰੀਰ ਦੀ ਕਰ ਮਿਹਨਤ, ਕਬੱਡੀ ਖੇਡ 'ਚ ਸਦਾ ਬਹਾਰ, ਕਬੱਡੀ ਖੇਡ 'ਚ ਸਦਾ ਬਹਾਰ ਬਣ ਜਾ। ਜੋਗੇ ਵਾਲੀਆ ਹੁਣ ਵੇਖਦੇ ਵੀ ਡੱਕਿਆ ਜਾਊ ਕਿ ਨਹੀਂ। ਦਿੜਬੇ ਦਾ ਖੁਸ਼ੀ ਵੱਡੇ ਵੱਡੇ ਧਾਵੀਆਂ ਨੂੰ ਆਪਣੀਆਂ ਬਾਹਾਂ ਦੇ ਵਿੱਚ ਡੱਕਣ ਦਾ ਦਮ ਰੱਖਦਾ ਹੈ, ਜਿਸ ਨੇ ਕਹਿੰਦੇ ਨੇ ਵੀ ਬਹਿੰਦੇ ਪਾਣੀ ਰੋਕਣ ਵਾਲੀ ਗੱਲ ਕਰਤੀ। ਪਰ ਆ ਤੁਹਾਡੇ ਇਲਾਕੇ ਦਾ ਕਾਲੂ ਰਸੂਲਪੁਰੀਆ ਬੜਾ ਸਾਊ ਜਿਹੇ ਸੁਭਾਅ ਦਾ, ਵਧੀਆ ਸੋਚ ਦਾ, ਸਾਂਭੀ ਹੋਈ ਜਵਾਨੀ ਦਾ ਮਾਲਕ ਹੈ। ਇਸ ਸਮੇਂ ਵੇਖਦੇ ਵੀ ਤੈਰਦਾ ਫਿਰਦਾ ਤੁਹਾਡੀ ਖੇਡ ਮੈਦਾਨ ਦੇ ਵਿੱਚ। ਲੈ ਨੰਗਲ ਅੰਬੀਆਂ ਦਾ ਸੰਦੀਪ ਬੜੇ ਤਕੜੇ ਲਾਵੇ ਜੱਫੇ ਇਸ ਖੇਡ ਮੈਦਾਨ ਦੇ ਵਿੱਚ ਬਈ, ਪਰ ਆਹ ਵੇਖਦੇ ਵੀ ਕਾਲੂ ਹੱਥ ਨਹੀਂ ਟਿਕਣ ਦਿੰਦਾ। ਸੋਹਣੀ ਖੇਡ ਦਾ ਪ੍ਰਦਰਸ਼ਨ ਕਰਦਾ ਹੋਇਆ ਇਸ ਸਮੇਂ ਨੌਜਵਾਨ ਖਿਡਾਰੀ ਦੀਪਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਸ ਦੇ ਵਿੱਚ ਵਾਧਾ ਹੋਇਆ। ਭਾਰਾ ਜਿਹਾ ਸਰੀਰ ਹੈ, ਚਾਰ ਜਾਫੀ ਸੋਹਣੇ ਨੇ, ਚੌਂ ਦੇ ਵਿੱਚੋਂ ਵੱਧ ਕੇ ਖੁੱਚ ਪੁੱਟੀ ਕੇ ਕਮਾਲ ਮਿੱਤਰੋ। ਆਹ ਵੇਖਦੇ ਵੀ ਲੱਗੇ ਹੋਏ ਜੱਫੇ ਦੇ ਵਿੱਚੋਂ ਕਦੀ ਸ਼ੀਰਾ ਮੱਲਿਆ ਨਹੀਂ ਹੈ, ਕਦੀ ਸੁੱਖੇ ਦੀ ਗੱਲ, ਪਰ ਆਹ ਕਹਿੰਦੇ ਵੀ ਸ਼ੀਰਾ ਇਸ ਸਮੇਂ ਪਿੱਥੋਂ ਪਿੰਡ ਦਾ ਨੌਜਵਾਨ ਲਾ ਜੱਫਾ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰ ਚੱਲੇ। ਨਿਰਵੈਰ ਘੋਨੀ ਨੇ ਅਗਲੀ ਕਬੱਡੀ ਫਿਰ ਖੇਡ ਮੈਦਾਨ ਦੇ ਵਿੱਚ ਪਾ ਦਿੱਤੀ ਹੈ। ਹੁਣ ਵੇਖਦੇ ਵੀ ਚੌਂ ਦੇ ਵਿੱਚੋਂ ਗੋਪੀ ਵੱਧ ਕੇ ਸਾਹਮਣੇ ਹੋ ਗਿਆ ਵੀ ਐਕਸਟਰਾ ਕੋਈ ਆਪਣੀ ਖੇਡ ਦਾ ਮੁਜ਼ਾਹਰਾ ਕਰਾਇਆ ਇਸ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਪੁਆਇੰਟ ਨਿਰਵੈਰ ਦਾ ਤਾਜ਼ਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਭਿੜਦਾ ਹੋਇਆ। ਚੜ੍ਹਦੀ ਜਵਾਨੀ ਖੁਰਾਕ ਨਾਲ ਕਰੋ ਤਕੜੀ, ਦੇਸ਼ ਕੌਮ ਦਾ ਭਵਿੱਖ ਜਵਾਨ ਹੁੰਦੇ। ਖੁਰਾਕ ਖਾ ਸਰੀਰ ਦੀ ਕਰੋ ਮਿਹਨਤ, ਮਿਹਨਤ ਬਿਨਾਂ ਨਾ ਜਿੱਤ ਮੈਦਾਨ ਹੁੰਦੇ, ਮਿਹਨਤ ਬਿਨਾਂ ਨਾ ਜਿੱਤ ਮੈਦਾਨ ਹੁੰਦੇ। ਲਓ ਸਾਹਮਣੇ ਇੱਕ ਪਾਸੇ ਪਿੱਥੋਵਾਲ ਹੈ ਔਰ ਦੂਸਰੇ ਪਾਸੇ ਕਹਿੰਦੇ ਕਾਲੇ ਸੰਘਿਆ ਪਿੰਡ ਜਿਸ ਨਗਰ ਨੇ ਬਹੁਤ ਉੱਤਮ ਖਿਡਾਰੀ ਖੇਡ ਕਬੱਡੀ ਜਗਤ ਨੂੰ ਦਿੱਤੇ ਨੇ। ਲਓ ਕੁਲਜੀਤੇ ਨੇ ਆਖਿਆ ਵੀ ਸ਼ੇਰੋ ਸਾਹਮਣੇ ਆਓ ਜਰਾ, ਮੈਂ ਦਮ ਪਾ ਰਿਹਾ। ਸਾਹਮਣੇ ਦੁਨੀਆ ਦੇ ਚਾਰ ਬਿਹਤਰੀਨ ਖਿਡਾਰੀ ਸਾਹਮਣੇ ਨੇ। 65 ਫੁੱਟ ਦੇ ਗੋਲ ਦੇ ਦਾਇਰੇ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ, ਦੁਨੀਆ ਟਕੋ ਟਕੀ ਖੜੀ ਜਰਨੈਲ ਸਾਮ ਸਿੰਘ ਖੇਡ ਕੰਪਲੈਕਸ ਦੇ ਵਿੱਚ ਖੇਡ ਕਬੱਡੀ ਦਾ, ਮਾਂ ਖੇਡ ਕਬੱਡੀ ਦਾ ਆਨੰਦ ਮਾਣ ਰਹੀ ਹੈ। ਲਓ ਸੰਦੀਪ, ਕੋਈ ਮਹਿਮਦਪੁਰੀਆ ਆਖਦਾ, ਕੋਈ ਕਹਿੰਦੇ ਸੁਰਖਪੁਰੀਆ, ਦੁੱਲਾ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਭਾਵੇਂ ਪਿੰਡ ਦੇ ਮੰਗੀ ਦੀ ਗੱਲ ਜਾਂ ਕਹਿੰਦੇ ਵੀ ਸਾਡਾ ਲਾ ਸਾਹਮਣੇ ਵੇਖਦੇ ਵੀ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਖਿਡਾਰੀ। ਹੁਣ ਵੇਖਦੇ ਵੀ ਡੱਕ ਪਾਉ ਕਿ ਨਹੀਂ। ਬਾਹ ਖਾਧੀਆਂ ਖਰਾਕਾਂ ਨਾਲੇ ਜ਼ੋਰ ਮੱਲਦਾ, ਪਤਾ ਤਾਂ ਯਾਰੋ ਖੇਡ ਮੈਦਾਨ ਵਿੱਚ ਚੱਲਦਾ। ਲੱਗਾ ਹੋਇਆ ਅੱਡੀ ਚੋਟੀ ਵਾਲਾ ਜ਼ੋਰ ਮਿੱਤਰੋ, ਫੁੱਲ ਵਰਗਾ ਟੱਚ ਦੱਸਦਾ ਵੀ ਇਹ ਪੁਆਇੰਟ ਸੰਦੀਪ ਦੇ ਹਿੱਸੇ ਜੁੜਦਾ ਹੋਇਆ। ਬਲਿਹਾਰੇ ਜਾਈਏ, ਬੜੀ ਉੱਤਮ ਖੇਡ ਦਾ ਮੁਜ਼ਾਹਰਾ ਦੋਨੋਂ ਹੀ ਟੀਮਾਂ ਦੇ ਖਿਡਾਰੀਆਂ ਦੀ ਤਰਫੋਂ। ਲਓ ਸਾਹਮਣੇ ਵੇਖਦੇ ਵੀ ਇਸ ਸਮੇਂ ਪਈ ਹੋਈ ਕਬੱਡੀ ਇਸ ਨੌਜਵਾਨ ਖਿਡਾਰੀ ਦੀ। ਡੌਲੇ ਤੇ ਬੱਬਰ ਸ਼ੇਰ ਖਣਵਾਇਆ ਹੋਇਆ ਦੀਪੇ ਦੇ ਚਾਰ ਜਾਫੀ ਸਭ ਦੇ ਵਿੱਚੋਂ ਹੁਣ ਵੇਖਦੇ ਵੀ ਕੌਣ ਇਸ ਸਮੇਂ ਡੱਕਦਾ ਇਸ ਨੌਜਵਾਨ ਖਿਡਾਰੀ ਨੂੰ ਸਾਹਮਣੇ। ਲਓ ਖਾਧੀਆਂ ਖੁਰਾਕਾਂ ਦਾ ਪਤਾ ਲੱਗਣਾ ਵਿੱਚ ਮੈਦਾਨ ਯਾਰੋ, ਹਲਕੇ ਜਿਹੇ ਸੰਘਰਸ਼ ਦੇ ਨਾਲ, ਬੜੀ ਚਲਾਕੀ ਦੇ ਨਾਲ, ਬੜੀ ਉਸਤਾਦੀ ਦੇ ਨਾਲ ਵੇਖਦੇ ਵੀ ਨੌਜਵਾਨ ਨੇ ਪੁਆਇੰਟ ਜੋੜ ਦਿੱਤਾ। ਲਓ ਸਾਹਮਣੇ ਵੇਖਦੇ ਵੀ ਸਿੱਖ ਸਰਦਾਰ ਸਿੰਘ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀ ਸਾਹਮਣੇ ਦੇ ਵਿੱਚੋਂ ਵੱਧ ਕੇ ਪਿੱਥੋਂ ਵਾਲੇ ਨੇ ਗਗਨ ਜੋਗੇ ਵਾਲੀਏ ਦੇ ਨਾਲ ਮੁਕਾਬਲਾ ਕੀਤਾ, ਪਰ ਆਹ ਪੁਆਇੰਟ ਵੇਖਦੇ ਵੀ ਗਗਨ ਜੋਗੇ ਵਾਲੀਆ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਾਡੇ ਵੀਰ ਵੱਡੀ ਮਾਇਆ ਲੈ ਕੇ ਆਉਂਦੇ ਨੇ, ਆਪਾਂ ਸਾਰੇ ਭਰਾਵਾਂ ਦੀ ਮਾਇਆ ਜਿਹੜੀ ਹਾਫ ਸਮੇਂ ਦੇ ਵਿੱਚ, ਇਸ ਖੇਡ ਦੇ ਹਾਫ ਸਮੇਂ ਦੇ ਵਿੱਚ ਦੇਣੀ ਹੈ, ਇਹ ਪ੍ਰਬੰਧਕ ਕਮੇਟੀ ਦੇ ਹੁਕਮ ਨੇ। ਲਓ ਸਾਹਮਣੇ ਵੇਖਦੇ ਵੀ ਇਸ ਸਮੇਂ ਕਾਲੂ ਰਸੂਲਪੁਰੀਆ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਹੁਣ ਵੇਖਦੇ ਵੀ ਲੋਹੇ ਵਰਗੇ ਪੱਟਾਂ ਉੱਤੇ ਪੈਂਦੀਆਂ ਥਾਪੀਆਂ, ਨਜ਼ਾਰਾ ਹੀ ਵੱਖਰਾ, ਦਰਸ਼ਕ ਟਕੋ ਟਕੀ ਖੜੇ ਆਨੰਦ ਮਾਣਦੇ ਨੇ। ਲਓ ਆਹ ਪੁਆਇੰਟ ਵੇਖਦੇ ਵੀ ਕਾਲੂ ਰਸੂਲਪੁਰੀਆ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮਾਨਾ ਕਹਿੰਦਾ ਵੀ ਜਿਸ ਕਲੱਬ ਦਾ ਮੈਂ ਪ੍ਰਧਾਨ ਆ ਜੰਗ ਦਾ, ਉਸ ਦੀ ਤਰਫੋਂ ਕਦੀ ਗੱਲ ਹੋਣੀ, ਕਦੀ ਕਹਿੰਦਾ ਵੀ ਹੋਣੀ ਦੁੱਲੇ ਦੀ ਖੇਡ ਦੀ। 500 ਰੁਪਇਆ ਸਾਡੇ ਵੀਰ ਪੁੱਜਦਾ ਕਰਦੇ ਨੇ, ਇੱਧਰ ਫੜਾ ਦਿਓ ਜੀ ਆ ਛੋਟੇ ਵੀਰ ਨੂੰ। ਪ੍ਰਕਾਸ਼ ਸਿੰਘ ਸੇਖੋਂ ਨੇ ਦਿੱਤਾ। ਲਓ ਆਹ ਜੱਫੇ ਤੇ ਹੀ ਦੇ ਦਿਓ, ਗੱਲ ਮੁੱਕਦੀ ਕਰੀਏ। ਤਰਸੇਮ ਜੀਆਂ ਦਾ ਫੈਸਲਾ ਵੀ ਆਹ ਪੁਆਇੰਟ ਖੁਸ਼ੀ ਦਿੜਵੇ ਵਾਲਾ ਨੌਜਵਾਨ ਖਿਡਾਰੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਿ ਚੰਨਾ ਜ਼ੋਰ ਜਵਾਨੀ ਦਾ ਆ ਗਿਆ ਗੋਰਿਆ ਹੜ ਦਾ ਕਬੱਡੀ ਹੈਲੋ, ਕਿ ਦੇਖਦਾ ਜਹਾਨ ਅੱਜ ਕੇ, ਦੇਖਣਾ ਏ ਕੱਪ ਕੌਣ ਚੁੰਮੂ ਫੜ ਕੇ, ਦੇਖਣਾ ਏ ਕੱਪ ਕੌਣ ਚੁੰਮੂ ਫੜ ਕੇ। ਇਸ ਮੈਚ ਦੇ ਹਾਫ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਾਰਾ ਕੁਝ, ਪਲੀਜ਼। ਅਗਲੀ ਪਾਉਣ ਦੇ ਲਈ ਤਾਜਾ, ਪਲੀਜ਼ ਸਾਊਂਡ ਵਾਲਾ ਵੀਰ ਜਿੱਥੇ ਕਹੇ ਉੱਥੇ ਆ ਜਾਣਾ, ਪਰ ਕੱਟ ਨਾ ਹੋਵੇ, ਸਵਾਦ ਨਾ ਕਿਰਕਰਾ ਹੋਵੇ। ਲਓ ਸਾਹਮਣੇ ਤਾਜੇ ਦੀ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਕਿ 65 ਫੁੱਟ ਦਾ ਗੋਲ ਜਿਹਾ ਦਾਇਰਾ ਹੰਦੇ ਵਿੱਚ ਦੋ ਦਿਸਦੇ, ਚੜ ਜਾਂਦਾ ਚਾ ਜਦ ਖਿਡਾਰੀ ਵਿੱਚ ਦਿਸਦੇ, ਜਾਈਏ ਬਲਿਹਾਰੇ ਜਿਹਨੇ ਕਾਢ ਉਹਦੀ ਕੱਢੀ, ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ। ਲਾ ਬਲਿਹਾਰੇ ਜਾਈਏ, ਲੱਗਿਆ ਹੋਇਆ ਜੱਫਾ। ਆਹ ਪੁਆਇੰਟ ਵੇਖਦੇ ਵੀ ਫਿਰ ਇਸ ਸਮੇਂ ਗੁੰਦਮੇ ਜੋ ਸਰੀਰ ਦਾ ਮਾਲਕ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਨਿੱਪਾ ਨਾ ਹੈ ਉਸੇ ਨੌਜਵਾਨ ਦਾ। ਲਓ ਕੁਲਜੀਤਾ ਮਲਸੀਆਂ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਲੈ ਬਈ ਮਾਨਿਆ ਸਾਹਮਣੇ ਚਾਰ ਬੁਰਜਾਂ ਵਰਗੇ ਗੱਭਰੂ ਨੇ, ਚਾਰ ਦੇ ਵਿੱਚੋਂ ਹੁਣ ਵੇਖਦੇ ਵੀ ਝੁਕਾਨੀ ਦਿੰਦਾ ਦਗਾਲ ਦਾ ਬਿੱਟੂ ਕਦੀ ਕਦੀ ਫਰੰਦੀਪੁਰੀਆ ਸਾਹਮਣੇ ਹੁੰਦਾ। ਵਾਹ, ਅੱਜ ਕੁਲਜੀਤੇ ਨੇ ਦੱਸਿਆ ਵੀ ਮੈਂ ਪਹਿਲਾਂ ਵਾਲਾ ਕੁਲਜੀਤਾ ਫਿਰ ਖੇਡ ਮੈਦਾਨਾਂ ਦੇ ਵਿੱਚ ਆ ਗਿਆ ਹੈ। ਲਓ ਇਹ ਪੁਆਇੰਟ ਵੇਖਦੇ ਵੀ ਕੁਲਜੀਤੇ ਦੇ ਹਿੱਸੇ ਜੁੜਦਾ ਹੋਇਆ। ਲੋਕ ਸੱਥ ਵਿੱਚ ਜਦ ਹੋਣ ਇਕੱਠੇ, ਫਿਰ ਗੱਲ ਕਬੱਡੀ ਦੀ ਛੇੜਦੇ ਨੇ, ਉਹਨਾਂ ਮਾਵਾਂ ਦੀ ਕੁੱਖ ਸਫਲ ਲੋਕੋ ਜਿਨ੍ਹਾਂ ਮਾਵਾਂ ਦੇ ਪੁੱਤਰ ਖੇਡਾਂ ਖੇਡਦੇ ਨੇ। ਉਹ ਧੀਰਾ ਕਹੇ ਬਾਪੂ ਦਾ ਮਾਣ ਵਾਧਾ ਜਦ ਮੁੱਲ ਪੈਂਦੇ ਪੁੱਤਰਾਂ ਦੀ ਰੇਡ ਦੇ ਨੇ, ਮੁੱਲ ਪੈਂਦੇ ਪੁੱਤਰਾਂ ਦੀ ਰੇਡ ਦੇ ਨੇ। ਲਾ ਲੱਗੇ ਹੋਏ ਜੱਫੇ ਤੋਂ ਹਲਕੀ ਜੀ ਸੱਟ ਵੀ ਮਹਿਸੂਸ ਕਰਦੇ ਨੇ ਨੌਜਵਾਨ। ਸੱਚੇ ਪਾਤਸ਼ਾਹ ਮਿਹਰ ਕਰੇ, ਬਾਲ ਵੀ ਵਿੰਗਾ ਨਾ ਹੋਵੇ। ਡਾਕਟਰ ਸਾਹਿਬਾਨ, ਮੈਂ ਫਿਰ ਬੇਨਤੀ ਕਰਾਂ ਜੇ ਮੇਰੀ ਆਵਾਜ਼ ਨੂੰ ਸੁਣਦੇ ਨੇ ਫਸਟ ਏਡ ਦੇ ਲਈ ਪੁੱਜਣਗੇ। ਹੈਲੋ, ਹਾਂ ਵਿਪਨ, ਹਾਂ ਦੋ ਮੋਟਰਾਂ ਤੋਂ ਲੈ ਕੇ ਦੂਜਾ ਇੱਕ ਚਲਾ ਨੂੰ, ਜਦ ਤੱਕ ਇੱਕ ਚਲਾ ਲਓ, ਇੱਕ ਚਲਾ ਲਓ ਜਦ।
ਹਾਂਜੀ, ਜਿਹੜੇ ਅਗਲੇ ਮੈਚ ਹੋਣੇ ਐ ਪਾਸੇ ਹਟ, ਅਚਰਵਾਲ ਤੇ ਰੁੰਮੀ, ਰਸੂਲਪੁਰ ਤੇ ਮੀਨੀਆਂ, ਇਹ ਟੀਮਾਂ ਗਰਾਊਂਡ 'ਚ ਹੀ ਰਹਿਣ। ਅਚਰਵਾਲ ਤੇ ਰੁੰਮੀ, ਰਸੂਲਪੁਰ ਤੇ ਮੀਨੀਆਂ ਓਪਨ ਕਬੱਡੀ ਦੇ ਮੈਚ ਜਿਹੜੇ ਹੋਣੇ ਐ। ਆਹ ਸ਼ੋਅ ਮੈਚ ਚੱਲਦਾ ਹੈ ਮਾਲਵੇ ਮਾਝੇ ਦਾ। ਇਸ ਤੋਂ ਅਗਲੇ ਮੈਚ ਹੋਣੇ ਆ ਅਚਰਵਾਲ ਤੇ ਰੁੰਮੀ, ਰਸੂਲਪੁਰ ਤੇ ਮੀਨੀਆਂ। ਇਹ ਮੈਚ ਲਾਈਟਾਂ ਚੱਲਦੀਆਂ ਨੇ, ਇਹਨਾਂ ਲਾਈਟਾਂ ਦੇ ਚੱਲਦਿਆਂ ਦਰਮਿਆਨ ਹੀ ਇਹ ਮੈਚ ਹੋਣਗੇ। ਪਹਿਲਾਂ ਬੇਨਤੀ ਕੀਤੀ ਸੀਗੀ, ਜਿਹੜੇ ਵੀਰ ਇਹਨਾਂ ਲਾਈਟਾਂ ਨਾਲ ਛੇੜਖਾਨੀ ਕਰਨਗੇ ਉਹ ਵੀਰ ਪਛਤਾਉਣ ਨਾ ਮਗਰੋਂ। ਇਹਨਾਂ ਲਾਈਟਾਂ ਤੋਂ ਦੂਰ ਰਹੋ, ਲਾਈਟਾਂ ਦਾ ਪਤਾ ਨਹੀਂ ਹੈ ਕੁਛ। ਜਨਰੇਟਰ ਬੰਦ ਹੋ ਗਿਆ।
ਹੈਲੋ, ਸਾਰੇ
ਕਿਸੇ ਨੇ ਤਾਰ ਨਾਲ ਪੰਗਾ ਲਿਆ, ਪਹਿਲਾਂ ਰੋਕੀ ਜਾਂਦੇ ਆ ਬਈ ਇਹ ਤਾਰਾਂ ਕਰਕੇ ਛੇੜਖਾਨੀ ਨਾ ਕਰਿਓ।
ਮਾਸਟਰ ਜੀ ਇੱਕ ਸੈਕਿੰਡ।
ਹਾਂਜੀ।
ਸਾਰੇ ਸਤਿਕਾਰਯੋਗ ਦਰਸ਼ਕ ਵੀਰਾਂ ਦੇ ਲਈ ਬੇਨਤੀ ਹੈ, ਆਪਾਂ ਹੂਟਿੰਗ ਨਾ ਕਰੀਏ, ਆਪਾਂ ਅਰਦਾਸ ਕਰੀਏ ਵੀ ਸੱਚੇ ਪਾਤਸ਼ਾਹ ਆਹ ਨੌਜਵਾਨ ਜਿਹੜਾ ਥੱਲੇ ਡਿੱਗਿਆ ਅਸੀਂ ਉਸ ਨੂੰ ਜਲਦੀ ਦੇ ਨਾਲ ਹੀ ਇਸ ਖੇਡ ਮੈਦਾਨ ਦੇ ਵਿੱਚ ਦੁਬਾਰਾ ਖੇਡਦੇ ਵੇਖੀਏ। ਸਭ ਜਿੱਥੇ ਮੇਰੇ ਵੀਰ ਬੈਠੇ ਨੇ, ਖੜੇ ਨੇ, ਆਪਣੇ ਮਨ ਦੇ ਵਿੱਚ ਅਰਦਾਸ ਬੇਨਤੀ ਕਰਨਗੇ ਸੱਚੇ ਪਾਤਸ਼ਾਹ ਦੇ ਅੱਗੇ। ਮਾਸਟਰ ਜੀਆਂ ਨੇ ਜਿਸ ਤਰ੍ਹਾਂ ਦੱਸਿਆ ਵੀ ਪਿੰਡ ਪੱਧਰ ਦੀਆਂ ਜਿਹੜੀਆਂ ਟੀਮਾਂ ਨੇ ਉਹ ਰੈਡੀ ਰਹਿਣ, ਲਾਈਟਾਂ ਦਾ ਪੂਰਾ ਪ੍ਰਬੰਧ ਹੈ। ਮਿੰਟੂ ਹੋਣੀ, ਪਾਲੀ ਹੋਣੀ ਬੜੇ ਹਿਸਾਬੀ ਕਿਤਾਬੀ ਨੇ, ਮੈਚ ਬੜੇ ਫਸਵੇਂ ਹੋਣੇ ਆ ਪਿੰਡ ਪੱਧਰ ਦੇ ਵੀ, ਹਲੇ ਬਾਕੀ ਟੀਮਾਂ ਜੋ ਰਹਿੰਦੀਆਂ ਨੇ। ਇਹ ਨਾਲ ਹੀ ਜਿਸ ਤਰ੍ਹਾਂ ਇਹ ਹਾਫ ਸਮਾਂ ਵੀ ਇਸ ਮੈਚ ਦਾ ਆਪਾਂ ਕਰ ਲਈਏ, ਇਸ ਨੂੰ ਅੰਕੜੇ ਨੇ ਜਿਹੜੇ ਉਹ ਵੀ ਦਰਸ਼ਕ ਵੀਰਾਂ ਦੇ ਨਾਲ ਆਪਾਂ ਸਾਂਝੇ ਕਰ ਰਹੇ ਹਾਂ। ਜਿਹੜਾ ਮੇਰਾ ਵੀਰ ਪਿਆਰਾ ਜਿਹਾ ਅੰਕੜੇ ਲਿਖ ਰਿਹਾ ਹੈ, ਦੱਸੇ ਜਰਾ ਕਿੰਨੇ ਕਿੰਨੇ ਪੁਆਇੰਟ ਨੇ ਦੋਨੋਂ ਟੀਮਾਂ ਦੇ ਪਲੇਅਰਸ ਦੇ। 14 ਪੁਆਇੰਟ ਨੇ ਹੁਣ ਤੱਕ ਦਾ ਜਿਹੜਾ ਮੈਚ ਹੋਇਆ, 14 ਪੁਆਇੰਟ ਨੇ ਮਾਲਵੇ ਦੀ ਟੀਮ ਦੇ, ਜਿਹੜੀ ਸੜਕ ਵੱਲ ਦੀ ਸਾਈਡ ਖੇਡ ਰਹੀ ਹੈ, ਔਰ ਦੂਸਰੀ ਸਾਈਡ ਮਾਝੇ ਦੀ ਤਰਫੋਂ ਜਿਹੜੀ ਟੀਮ ਖੇਡ ਰਹੀ ਹੈ ਇਹਦੇ 7.5 ਪੁਆਇੰਟ ਨੇ ਹੁਣ ਤੱਕ ਦਾ ਜੋ ਇਹ ਲੇਖਾ ਜੋਖਾ ਹੈ। ਮੰਗੀ ਹਲੇ ਵੀ ਸੱਟ ਮਹਿਸੂਸ ਕਰ ਰਿਹਾ ਹੈ, ਸੱਚੇ ਪਾਤਸ਼ਾਹ ਮਿਹਰ ਕਰੇ ਜਲਦੀ ਦੇ ਨਾਲ ਹੀ ਉਹ ਨੌਜਵਾਨ ਇਸ ਖੇਡ ਮੈਦਾਨ ਦੇ ਵਿੱਚ ਜੱਫੇ ਲਾਵੇ। ਸਾਰੇ ਦਰਸ਼ਕ ਵੀਰਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਖਲੋ ਕੇ ਬੈਠ ਕੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਕੀਤੀ ਹੈ ਵੀ ਮਾਲਕ ਇਸ ਨੂੰ ਤੰਦਰੁਸਤੀਆਂ ਬਖਸ਼, ਇਹ ਜਲਦੀ ਦੇ ਨਾਲ ਹੀ ਇਸ ਖੇਡ ਮੈਦਾਨ ਦੇ ਵਿੱਚ ਫਿਰ ਪੈਲਾਂ ਪਾਵੇ।
ਨਾਲ ਹੀ ਸਾਰੇ ਸਤਿਕਾਰਯੋਗ ਦਰਸ਼ਕ ਵੀਰਾਂ ਦੇ ਲਈ ਬੇਨਤੀ ਹੈ ਤੁਹਾਡੇ ਲਈ, ਇਹ ਲਾਈਟਾਂ ਔਨ ਹੋਣੀਆਂ ਜਦ ਤੁਹਾਨੂੰ ਆਪਾਂ ਨੂੰ ਸਭ ਨੂੰ ਪਤਾ ਵੀ ਇਹਦੇ ਵਿੱਚ ਕਰੰਟ ਹੈ, ਕਿਸੇ ਨਾਲ ਇਹਨੇ ਲਿਹਾਜ਼ ਨਹੀਂ ਕਰਨੀ। ਕੋਈ ਵੀ ਵੀਰ ਪਲੀਜ਼ ਸ਼ਰਾਰਤ ਨਾ ਕਰੇ, ਥੋੜਾ ਆਪਾਂ ਸਾਈਡ ਤੇ ਹੋ ਜਾਈਏ ਲਾਈਟਾਂ ਤੋਂ, ਤਾਈਓ ਤੇ ਆਨੰਦ ਮਾਣ ਸਕਾਂਗੇ ਇਹਨਾਂ ਮੈਚਾਂ ਦਾ। ਅਦਰਵਾਈਜ਼ ਤਾਂ ਜਿਹੜੇ ਮੈਚ ਰਹਿਣਗੇ ਤੇ ਫਿਰ ਨਹੀਂ ਤੇ ਕੱਲ ਤੇ ਗੱਲ ਜਾ ਪਵੇਗੀ। ਦਰਸ਼ਕ ਵੀਰ ਜਿਵੇਂ ਸਵੇਰ ਤੋਂ ਲੈ ਕੇ ਸਾਡਾ ਸਾਥ ਦਿੰਦੇ ਆ ਰਹੇ ਨੇ, ਬੇਨਤੀ ਹੈ ਵੀ ਉਸੇ ਤਰ੍ਹਾਂ ਆਪਾਂ ਪਿਆਰ ਦਾ ਸਾਥ ਜਿਹੜਾ ਦੇਣਾ ਹੈ।
ਨਰਿੰਦਰ ਸੋਹੀ ਆਦਮਪਾਲ ਨੂੰ ਜਾਣਦੇ ਹੋ?
ਨਰਿੰਦਰ ਸਿੰਘ ਜੀ ਸੋਹੀ ਹੈਪੀ ਸਾਡਾ ਵੀਰ ਕੈਨੇਡਾ ਤੋਂ, ਆਦਮਵਾਲ ਪਿੰਡ ਹੈ, ਬਹੁਤ ਸਾਰਾ ਸਤਿਕਾਰ ਪੁੱਜਦਾ ਕੀਤਾ ਉਹਨਾਂ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਬਿੱਟੂ ਜੀ ਮੈਚ ਸ਼ੁਰੂ ਕਰਾ ਦਈਏ।
ਕਾਲੂ ਦੇ ਪਹਿਲੀ ਰੇਟ ਤੇ ਲਾ ਦੀ, ਇੱਕ ਦਾ ਕਾਲੂ ਦਾ ਮੈਚ ਹੈ ਬੋਲ ਤੇ ਪਹਿਲੀ ਰੇਟ ਤੇ ਮੈਂ ਫੜ ਕੇ
ਕਰਾ ਦੇਣਾ।
ਬਾਈ ਬਹਿ ਜਾਓ, ਬਹਿ ਜਾ ਬਾਈ, ਚੱਲ ਪਿਆ ਚੱਲ ਪਿਆ ਪ੍ਰਧਾਨ ਬਹਿ ਜਾ
ਬਾਈ, ਬਹਿ ਜੀ ਮਾੜਾ ਜਿਹਾ ਦੇਖ ਲੈਂਦੇ।
ਬਹਿ ਜਾ ਬਾਈ, ਟਾਈਮ ਦੇਖਣਾ ਮਾੜਾ ਜਿਹਾ, ਟਾਈਮ ਦਾ ਨਹੀਂ ਪਤਾ ਲੱਗਣਾ।
ਅਫੀਸ਼ੀਅਲ ਵੀਰਾਂ ਦੇ ਲਈ ਬੇਨਤੀ ਹੈ ਵੀ ਆਪਾਂ ਸ਼ੁਰੂ ਕਰਵਾਈਏ ਮੈਚ। ਦੁੱਲੇ ਸ਼ੁਰੂ ਕਰਾਈਏ, ਠੀਕ ਹੈ ਜੀ। ਲਓ ਦਰਸ਼ਕ ਵੀਰੋ, ਫਿਰ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਇਸ ਮੈਚ ਦੀ ਸ਼ੁਰੂਆਤ। ਦੀਪਾ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਟੇਕ ਧਰਤੀ ਮਾਂ ਨੂੰ ਮੱਥਾ, ਕਿ ਮੁੰਡਾ ਸੋਹਣਾ ਤੇ ਸੁਨੱਖਾ, ਚਰਖਾ ਚੱਲੂ ਚੱਪਾ ਚੱਪਾ, ਪਾਈ ਕਬੱਡੀ ਨੌਜਵਾਨ ਡੌਲੇ ਤੇ ਬੱਬਰ ਸ਼ੇਰ ਖਣਵਾਇਆ ਹੋਇਆ ਹੈ। ਲਾ ਚਾਰ ਜਾਫੀ ਸਮ ਦੁਨੀਆ ਦੇ ਬਿਹਤਰੀਨ ਖਿਡਾਰੀਆਂ ਦੇ ਹੈ ਚਾਰੇ ਖਿਡਾਰੀਆਂ ਦਾ। ਲਾ ਨੰਗਲ ਅੰਬੀਆਂ ਦਾ ਸੰਦੀਪ, ਜਿਸ ਦੇ ਚਰਚੇ ਛਿੜਦੇ ਨੇ ਕਦੀ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ, ਕਦੀ ਕੈਨੇਡਾ ਦੇ ਵਿੱਚ ਤਕੜੀ ਖੇਡ ਦਾ ਪ੍ਰਦਰਸ਼ਨ ਕਰਦਾ। ਲਾ ਸਾਹਮਣੇ ਵੇਖੋ ਵੀ ਦੂਸਰੀ ਕਬੱਡੀ, ਦੂਸਰਾ ਦਮ ਪਾਉਣ ਦੇ ਲਈ ਕਿਹੜਾ ਨੌਜਵਾਨ ਸਾਹਮਣੇ ਆਉਂਦਾ।
ਲਾ ਜੋਗੇਵਾਲ ਪਿੰਡ ਦਾ ਇਹ ਨੌਜਵਾਨ ਸਿੰਘ ਇਸ ਵੇਲੇ ਕਬੱਡੀ ਪਾਉਣ ਦੀ ਪੂਰੀ ਤਿਆਰੀ ਦੇ ਵਿੱਚ ਹੈ। ਹਲਕੀ ਜਿਹੀ ਫੁੱਲਾਂ ਨੂੰ ਕਲੀ ਵੀ ਲਾਈ ਹੈ ਨੌਜਵਾਨ ਨੇ।
ਜਿਹੜੇ ਦਰਸ਼ਕ ਵੀਰ ਗਰਾਊਂਡ 'ਚ ਫਿਰਦੇ ਆ, ਮਿਹਰਬਾਨੀ ਕਰਕੇ ਬਾਹਰ ਆ ਜਾਓ ਤਾਂ ਕਿ ਖਿਡਾਰੀ ਵੀਰ ਉਨੀ ਛੇਤੀ ਤੰਦਰੁਸਤ ਹੋ ਕੇ ਆਪਣਾ ਕੰਮ ਸ਼ੁਰੂ ਕਰ ਸਕਣ। ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਗਰਾਊਂਡ ਤੋਂ ਬਾਹਰ ਆ ਜਾਓ।
ਲਓ ਆਹ ਪੁਆਇੰਟ ਵੇਖਦੇ ਵੀ ਜੋਗੇ ਵਾਲੀਆ ਨੌਜਵਾਨ ਆਪਣੀ ਟੀਮ ਮਾਝੇ ਦੇ ਹਿੱਸੇ ਜੋੜ ਰਿਹਾ ਹੈ। ਲਓ ਕਾਲੂ ਨੇ ਕਬੱਡੀ ਪਾ ਦਿੱਤੀ ਹੈ। ਸੱਚੇ ਪਾਤਸ਼ਾਹ ਦੀ ਪੂਰੀ ਮਿਹਰ ਹੈ ਇਸ ਨੌਜਵਾਨ ਤੇ। ਲੈ ਵੀ ਮਿੰਟੂ ਪਿੱਛੇ ਮੁੜ ਵੇਖ ਪਈ ਹੋਈ ਨੌਜਵਾਨ ਦੀ ਕਬੱਡੀ ਤੇ ਹੁਣ ਚਾਰ ਜਾਫੀਆਂ ਦੇ ਵਿੱਚੋਂ ਵੱਧ ਕੇ ਕੌਣ 10 ਪੰਜਾ ਲੜਾਉਣ ਦੇ ਲਈ ਸਾਹਮਣੇ ਆਉਂਦਾ ਹੈ। ਇਹ ਤੇ ਸਮੇਂ ਦੀਆਂ ਬਾਤਾਂ ਹੋਣਗੀਆਂ। 30 ਸੈਕਿੰਡ ਦੇ ਵਿੱਚ ਵੱਡੀ ਜਦੋਜਹਿਦ, ਸਵਾਦ ਆ ਗਿਆ ਹੈ। ਦੁਧੀਆ ਰੰਗ ਦੀ ਰੋਸ਼ਨੀ ਹੈ, ਗੱਭਰੂ ਖਿੜੇ ਪਏ ਨੇ ਗੁਲਾਬ ਦੇ ਫੁੱਲ ਵਾਂਗਰ। ਲਾ ਦਗਾਲ ਵਾਲਾ ਬਿੱਟੂ ਲਾਊ ਜੱਫਾ ਯਾਰ ਉਸ ਗੱਭਰੂ ਨੂੰ। ਆਰੇ ਪੁਆਇੰਟ ਵੇਖਦੇ ਵੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੱਚੇ ਪਾਤਸ਼ਾਹ ਦੀ ਕਿਰਪਾ ਰਹੇ ਇਹਨਾਂ ਖਿਡਾਰੀਆਂ ਤੇ, ਤੱਤੀ ਵਾ ਨਾ ਲੱਗੇ ਮਾਵਾਂ ਦੇ ਯੋਧਿਆਂ ਨੂੰ। ਲਓ ਸਾਹਮਣੇ ਪਾਉਣ ਦੇ ਲਈ ਕਬੱਡੀ ਖੇਡ ਮੈਦਾਨ ਦੇ ਵਿੱਚ ਲੰਮੇ ਜੇ ਕੱਦ ਦਾ ਧਰਮ। ਲਓ ਸਾਹਮਣੇ ਖੁਸ਼ੀ ਲੱਕ ਫੜਿਆ, ਨਾਲ ਹੀ ਕੈਂਚੀ ਵੀ ਲਾਈ ਹੈ ਹਲਕੀ ਜਿਹੀ ਨੌਜਵਾਨ ਨੇ ਪੂਰਾ ਬਚਾ ਕੇ। ਨਿਰਵੈਰ ਘੋਨੀ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਸ਼ੇਰਾਂ ਵਾਂਗੂ ਰੱਖਦੇ ਹੌਸਲੇ ਜੋ ਬੁਲੰਦ ਨੇ, ਰੱਜਵੀਂ ਖੁਰਾਕ ਖਾ ਕੇ ਲਾਉਂਦੇ ਜਿਹੜੇ ਡੰਡ ਨੇ, ਰਾਜ ਲੋਹੜੀ ਭੁੱਖੇ ਕਬੱਡੀ ਦੇ ਪਿਆਰ ਦੇ। ਲਓ ਸਾਹਮਣੇ ਭੱਜਾ ਜਾਂਦਾ ਨਿਰਵੈਰ ਸਿੰਘ ਘੋਨੀ, ਨਿਕਨੇਮ ਹੈ। ਭਾਵੇਂ ਪਿੰਡ ਪੱਧਰ ਦੇ ਮੇਲਿਆਂ ਦੀ ਗੱਲ ਕਰੀਏ ਤੇ ਲਗਭਗ ਅੱਧੀ ਦਰਜਨ ਮੋਟਰਸਾਈਕਲ ਜਿੱਤੇ ਨੇ ਨੌਜਵਾਨ ਨੇ ਪਿਛਲੇ ਸੀਜ਼ਨ ਦੇ ਵਿੱਚ। ਲਓ ਸੰਦੀਪ ਕਬੱਡੀ ਪਾਉਣ ਦੇ ਲਈ ਫਿਰ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਘੁੰਗਰਾਲੇ ਜੇ ਬਾਲ ਕਿ ਮਿੱਤਰਾਂ 'ਚ ਸ਼ਰਤ ਲੱਗੀ, ਕਿਹੜਾ ਜਿੱਤ ਕੇ ਰੂਮੀ ਦਾ ਕਬੱਡੀ ਕੱਪ ਲੈ ਜੂ, ਕਿ ਭੰਗੜੇ ਵੀ ਪੈਣਗੇ ਢੋਲ ਅੱਜ ਵੱਜੂਗਾ, ਮਿਰਜੇ ਦੀ ਬੱਕੀ ਵਾਂਗੂ ਕਿਹੜਾ ਅੱਜ ਭੱਜੂਗਾ, ਕਿ ਮਿੱਤਰਾਂ 'ਚ ਸ਼ਰਤ ਲੱਗੀ, ਕਿਹੜਾ ਜਿੱਤ ਕੇ ਰੂਮੀ ਦਾ ਕਬੱਡੀ ਕੱਪ ਲੈ ਜੂ, ਕਿ ਮਿੱਤਰਾਂ 'ਚ ਸ਼ਰਤ ਲੱਗੀ। ਲਾ ਦੁਨੀਆ ਦਰਸ਼ਕ ਪੂਰਾ ਐਨ ਟਿਕ ਕੇ ਨਜ਼ਾਰਾ ਮਾਣਦੇ ਹੋਏ ਖੇਡ ਕਬੱਡੀ ਦਾ, ਕਿ ਚੱਕੀਆਂ ਦੇ ਪੁੜ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਧਿਆਂ ਦਾ ਟੱਚ ਕਰਦੇ ਬਾਰਡਰ ਨੇ। ਲਾ ਕੁਲਜੀਤ ਦਮ ਪਾ ਰਿਹਾ ਸਾਹਮਣੇ ਬਲਵਾਨ ਜਾਫੀ। ਲਾ ਸੋੜ, ਜਿਸ ਨੌਜਵਾਨ ਨੂੰ ਸਟੀਲ ਬਾਡੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਲੱਖ ਦੇ ਜੱਫੇ ਲਾਉਣ ਵਾਲਾ ਇਹ ਮੱਠੱਡਿਆਂ ਦੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਲਾ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਧਰਮਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ।
ਲੋਹੇ ਵਰਗੇ ਪੱਟ, ਹਲਕਾ ਜਿਹਾ ਟੰਗ ਕੱਛੇ ਨੂੰ ਤਾਂ ਨੌਜਵਾਨ ਘਲਾੜੀ ਦੇ ਬੇਲਣਾ ਵਰਗੇ ਪੱਟਾਂ ਦੇ ਦਰਸ਼ਨ ਵੀ ਕਰਵਾਉਂਦਾ। ਹਰਦੀਪ ਸਿੰਘ ਤਾਊ ਤੋਗਾਵਾਲ ਦਾ ਸਿੱਖ ਸਰਦਾਰ ਨੌਜਵਾਨ ਖਿਡਾਰੀ। ਵੱਜ ਗਈ ਕੈਂਚੀ, ਹੁੰਦੇ ਦੂਰ ਨੇ, ਜ਼ੋਰ ਅਜਮਾਈ ਕਰਦੀਆਂ ਹੋਈਆਂ ਦੋਨੋਂ ਟੀਮਾਂ। ਦੋਨੋਂ ਟੀਮਾਂ ਦੇ ਖਿਡਾਰੀ ਸ਼ੇਰਾਂ ਦੇ ਹੌਸਲੇ ਬੁਲੰਦ ਨੇ। ਲਓ ਆ ਵੇਖਦੇ ਵੀ ਪੁਆਇੰਟ ਹਰਦੀਪ ਤਾਊ ਤੋਗਾਵਾਲ ਵਾਲਾ ਨੌਜਵਾਨ ਖਿਡਾਰੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਹਾਨ ਅੱਜ ਖੜ ਖੜ ਕੇ, ਵੇਖਣਾ ਏ ਕੱਪ ਕੌਣ ਚੁੰਮੂ ਫੜ ਕੇ, ਵੇਖਣਾ ਏ ਕੱਪ ਕੌਣ ਚੁੰਮੂ ਫੜ ਕੇ। ਲਓ ਸਾਹਮਣੇ ਪਈ ਹੋਈ ਕਬੱਡੀ ਆਸਵੇ ਇਸ ਨੌਜਵਾਨ ਖਿਡਾਰੀ ਦੀ, ਚੌਂ ਦੇ ਵਿੱਚੋਂ ਕੌਣ ਵਾਧਾ। ਕਹਿੰਦੇ ਵੀ ਤੁਹਾਡੇ ਰੂਮੀ ਪਿੰਡ ਦੀ ਹਾਕੀ ਬੜੀ ਮਸ਼ਹੂਰ ਹੈ, ਇੱਥੋਂ ਦੀਆਂ ਖੇਡਾਂ ਬੜੀਆਂ ਮਸ਼ਹੂਰ ਨੇ। ਸਰਦਾਰ ਜਰਨੈਲ ਸਿੰਘ ਜੀ ਬੜੇ ਮਸ਼ਹੂਰ ਨੇ। ਮੇਰੀ ਜ਼ਿੰਦਗੀ ਦੇ ਪਿਆਰੇ ਵੀਰ ਮਿੰਟੂ ਪਾਲੀ, ਉਹਨਾਂ ਦਾ ਵੀ ਨਾਮ ਬੜਾ ਮਸ਼ਹੂਰ ਮਾਨੇ ਉਹਨਾਂ ਦਾ, ਇੰਦਰਜੀਤ ਉਹਨਾਂ ਦਾ। ਲਾ ਬਿੱਟੂ ਦਗਾਲ, ਲਾ ਜੱਫਾ ਇਸ ਨੌਜਵਾਨ ਨੂੰ ਤੇ ਹੋਣਹਾਰ ਖਿਡਾਰੀ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਵਿੱਚ ਖੇਡਦੇ ਭਾਰਤ ਨੂੰ ਪਹਿਲਾ ਸਥਾਨ ਦਿਵਾਉਣ ਦੇ ਲਈ ਬੜੀ ਵੱਡੀ ਦਾਅਵੇਦਾਰੀ, ਬੜਾ ਵੱਡਾ ਯੋਗਦਾਨ। ਲਓ ਸਾਹਮਣੇ ਜੋਗੇ ਵਾਲੀਆ ਡੱਕਿਆ ਜਾਊ, ਨਿੱਪਾ ਕੋਸ਼ਿਸ਼ ਕੀਤੀ। ਲਓ ਆ ਪੁਆਇੰਟ ਵੇਖਦੇ ਵੀ ਜੋਗੇ ਵਾਲੀਆ ਨੌਜਵਾਨ ਫਿਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲੈ ਵੀ ਨੌਜਵਾਨ ਹਟ ਕੇ ਪਾਸੇ ਨੂੰ ਹੋ ਜਾ, ਭਿੜਨ ਦੇ ਗੱਭਰੂਆਂ ਨੂੰ ਨਜ਼ਾਰੇ ਮਾਣਨ ਦੇ। ਲਓ ਸਾਹਮਣੇ ਵੇਖਦੇ ਵੀ ਨਿਰਵੈਰ ਘੋਨੀ ਤੇ ਸੰਦੀਪ, ਇੱਕ ਲੱਲੀਆਂ ਦਾ ਸੰਦੀਪ ਸੋਹਣੀ ਖੇਡ ਖੇਡੇ ਯਾਰੋ, ਨੰਗਲ ਅੰਬੀਆਂ ਦਾ ਸੰਦੀਪ ਵੀ ਘੱਟ ਨਾ ਕਹਾਮਦਾ ਈ। ਸੰਦੀਪ ਸੁਰਖੀਆ ਸੁਰਖਪੁਰੀਆ ਬੇਰ ਬੇਰ ਕੇ ਪਾਵੇ ਕਬੱਡੀਆਂ ਇਹ ਖੇਡ ਮੈਦਾਨਾਂ ਦੇ ਵਿੱਚ। ਇਹ ਹੈ ਸਾਹਮਣੇ ਹਰਦੀਪ, ਨਾਲ ਹੀ ਨਿੱਪੇ ਦੀ ਗੱਲ ਜਾਂ ਫਿਰ ਖੁਸ਼ੀ ਦੀ, ਸ਼ੀਰੇ ਦੀ। ਬੜੀ ਦੂਰ ਤੋਂ ਟਰਾਈ ਕਰਕੇ ਨੌਜਵਾਨ ਨੇ ਗਿੱਟਾ ਚੁੱਕਣ ਦੀ ਕੋਸ਼ਿਸ਼ ਕੀਤੀ। ਬਲਿਹਾਰੇ ਜਾਈਏ ਕਿ ਖੇਡ ਕੌਡੀ ਵੱਖਰੀ ਖੇਡ, ਐਵੇਂ ਨਹੀਂ ਕਿਹਾ ਪੰਜਾਬੀਆਂ ਦੀ ਕਿ ਖੇਡਾਂ ਵਿੱਚੋਂ ਖੇਡ ਕੌਡੀ ਵੱਖਰੀ ਹੈ ਖੇਡ ਸਾਡੀ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਕੁਲਜੀਤਾ ਮਾਨ ਦਾ ਬੱਬਰ ਸ਼ੇਰ ਪੁੱਤ ਖੇਡ ਮੈਦਾਨ ਦੇ ਵਿੱਚ ਮਾਰ ਕੇ ਪੱਟ ਤੋਂ ਥਾਪੀ ਧਾਵਾ ਬੋਲਦਾ ਹੋਇਆ। ਲੈ ਵੀ ਫਰਪੁਰੀਆ ਹੁਣ ਲੱਗਣਾ ਹੱਦ ਖਰਾਕਾਂ ਦਾ, ਕੀਤੀਆਂ ਮਿਹਨਤਾਂ ਦਾ। ਲਾ ਨੰਗਲ ਅੰਬੀਆਂ ਦਾ ਸੰਦੀਪ ਸਾਹਮਣੇ ਇੱਕੋ ਕਲੱਬ ਦੇ ਲਈ ਕੈਨੇਡਾ ਦੇ ਵਿੱਚ ਇਕੱਠੇ ਖੇਡਦੇ ਨੇ ਕਿ ਮਾਰੀ ਜਦੋਂ ਖਿੱਚ ਕਮਾਲ ਜਿਹਾ ਹੋ ਗਿਆ। ਲਓ ਵੇਖਦੇ ਵੀ ਕਲਾਵਾ ਭਰਿਆ ਹੋਇਆ, ਹੰਦ ਦੂਰ ਨੇ। ਫੈਸਲਾ ਕਿ ਪੁਆਇੰਟ ਨੰਗਲ ਅੰਬੀਆਂ ਦੇ ਸੰਦੀਪ ਦੇ ਹਿੱਸੇ ਜੁੜਦਾ ਹੋਇਆ। ਕੈਮਰੇ ਫੋਕਸ ਹੋਏ ਪਏ ਨੇ, ਫੋਟੋਆਂ ਖਿੱਚੀਆਂ ਜਾ ਰਹੀਆਂ ਨੇ। ਕਈ ਵੀਰ ਸਾਡੇ ਕੈਨੇਡਾ ਦੇ ਵਿੱਚ ਬੈਠੇ ਇੰਟਰਨੈਟ ਦੇ ਜ਼ਰੀਏ ਜੁੜੇ ਹੋਏ ਨੇ ਇਸ ਖੇਡ ਮੈਦਾਨ ਦੇ ਨਾਲ, ਧੰਨਵਾਦ ਹੈ। ਲਾ ਜੋਗੇ ਵਾਲੀਆ ਸਿੰਘ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਕੋਈ ਲਾਲਚ ਲੋਭ ਨਹੀਂ ਬਹੁਤੇ ਆਪਣਾ ਚਿੱਤ ਪਰਚਾਉਂਦੇ, ਸੰਗ ਰਲ ਕੇ ਮਿੱਤਰਾਂ ਦੇ ਖੇਡਣ ਵਿੱਚ ਮੈਦਾਨੇ ਆਉਂਦੇ, ਖੇਡਣ ਵਿੱਚ ਮੈਦਾਨੇ ਆਉਂਦੇ। ਲਓ ਸਿੰਘ ਨੇ ਇੱਕ ਅੰਕ ਹੋਰ ਵਧਾ ਦਿੱਤਾ ਆਪਣੀ ਟੀਮ ਦੇ ਹਿੱਸੇ।
ਲਾ ਅਗਲੀ ਕਬੱਡੀ ਪਾਉਣ ਦੇ ਲਈ ਇਸ ਸਮੇਂ ਸ਼ਾਂਤਮਈ ਜਿਹੇ ਸਰੀਰ ਦਾ ਦੀਪਾ ਨਾਮ ਹੈ ਉਸ ਨੌਜਵਾਨ ਖਿਡਾਰੀ ਦਾ, ਪਾਉਂਦਾ ਹੋਇਆ ਕਬੱਡੀ ਵੇਰ ਵੇਰ ਕੇ, ਪਰ ਸਾਹਮਣੇ ਵੇਖਦੇ ਵੀ ਮਾਂ ਦਾ ਸ਼ੇਰ ਪੁੱਤ ਗੋਪੀ ਫਰੰਦੀਪੁਰੀ ਹੈ। ਹਲਕੀ ਜਿਹੀ ਝੁਕਾਨੀ ਦੇ ਕੇ ਭੱਜ ਚੱਲੇ ਹੈ। ਬੱਲੇ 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 ਬੱਲੇ, ਹਾਰੇ ਜਾਈਏ ਇਹ ਵੀ ਸ਼ੇਰ ਵਰਗੀ ਦਿੱਖ ਵਾਲਾ ਇਹ ਨੌਜਵਾਨ, ਪਰ ਪੁਆਇੰਟ ਰਾਜਾ ਉਸ ਸਮੇਂ ਵੇਖਦੇ ਵੀ ਇਹ ਫਿਰ ਮਾਲਵੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਖੜ ਕੇ ਦੇਖੂ ਕੁੱਲ ਜਵਾਨਾ, ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਸਵਾਦ ਆ ਗਿਆ, ਇੰਜ ਜਾਪਦਾ ਜਿਵੇਂ ਵਰਲਡ ਕਬੱਡੀ ਕੱਪ ਦਾ ਕੋਈ ਮੈਚ ਹੁੰਦਾ ਹੋਵੇ। ਲਓ ਸੰਦੀਪ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਘੁੰਗਰਾਲੇ ਜਿਹੇ ਬਾਲ, 98 ਕਿਲੋ ਭਾਰ ਹੈ, ਗੱਜ ਚੌੜੀ ਛਾਤੀ ਹੈ, ਪਰ ਆਹ ਵੇਖਦੇ ਵੀ ਲੱਗਿਆ ਹੋਇਆ ਜੱਫਾ ਹੁਣ ਕਾਮਨ ਹੋ ਰਿਹਾ ਕਿ ਨਹੀਂ, ਤਰਸੇਮ ਜੀਆਂ ਦਾ ਫੈਸਲਾ ਹੈ ਵੀ ਪੁਆਇੰਟ ਇਸ ਸਮੇਂ ਕਾਮਨ ਹੋ ਚੁੱਕਾ। ਸੋਹਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਦੋਨੋਂ ਟੀਮਾਂ, ਚੰਡੀਆਂ ਚੰਗੇ ਕਿਸੇ ਉਸਤਾਦ ਦੀਆਂ ਵੀ, ਕੌਣ ਖਿੱਚ ਕੌਣ ਵੱਧ ਚੜ੍ਹ ਕੇ ਪਾਊਗਾ ਕਬੱਡੀਆਂ। ਲਓ ਸਾਹਮਣੇ ਫਿਰ ਕੋਸ਼ਿਸ਼ ਇਸ ਸਮੇਂ ਬਗਾਲ ਦੇ ਬਿੱਟੂ ਦੀ। ਲਓ ਇਹ ਪੁਆਇੰਟ ਵੇਖਦੇ ਵੀ ਨਿਰਵੈਰ ਘੋਨੀ ਦੇ ਹਿੱਸੇ ਜੁੜਦਾ ਹੋਇਆ। ਕੁਝ ਹੀ ਪਲ ਬਾਕੀ ਨੇ ਇਸ ਚੱਲਦੇ ਹੋਏ ਮੈਚ ਦੇ। ਪਿੰਡ ਪੱਧਰ ਦੀਆਂ ਜਿਹੜੀਆਂ ਟੀਮਾਂ ਨੇ ਬਿਲਕੁਲ ਰੈਡੀ ਰਹਿਣ। ਲਓ ਜੋਗੇ ਸਿੰਘ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਇਸ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਵਾਧਾ ਹੋਇਆ। ਭਰਮੀ ਛਾਤੀ ਹੈ ਇਸ ਨੌਜਵਾਨ ਦੀ ਵੀ, ਸਿੰਘ ਬੜੀ ਉਸਤਾਦ ਪਾਉਂਦਾ ਕਬੱਡੀਆਂ। ਨਿੱਪਾ ਨਲ ਦਾ ਨੌਜਵਾਨ ਕੋਸ਼ਿਸ਼ ਕਰਦਾ, ਪਰ ਆਹ ਪੁਆਇੰਟ ਵੇਖਦੇ ਵੀ ਸਿੰਘ ਫਿਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਬਾ ਸਵਾਦ ਆ ਗਿਆ ਹੈ। ਲਓ ਇਸ ਮੈਚ ਦਾ ਸਮਾਂ ਸਮਾਪਤ ਹੈ। ਦਰਸ਼ਕ ਵੀਰੋ, ਜੇ ਇਹਨਾਂ ਖਿਡਾਰੀਆਂ ਦੀ ਖੇਡ ਪਸੰਦ ਆ ਗਈ ਤੇ ਇੱਕ ਜ਼ੋਰਦਾਰ ਤਾੜੀਆਂ ਮਾਰ ਕੇ। ਮਾਲਵੇ ਦੇ ਪੁਆਇੰਟ ਨੇ 20 ਔਰ ਮਾਝੇ ਦੇ ਪੁਆਇੰਟ 18। ਮਾਲਵੇ ਦੀ ਟੀਮ ਇਸ ਮੈਚ ਦੀ ਜੇਤੂ ਬਣ ਗਈ ਹੈ। ਮੁਬਾਰਕ
ਹੈ। ਬੈਸਟ ਰੇਡਰ ਤੇ ਬੈਸਟ ਜਾਫੀ ਕੱਢੇ ਜਾਣੇ ਹੈ। ਉਧਰ ਨੰਗਲ ਅੰਬੀਆਂ ਵਾਲਾ ਸੰਦੀਪ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਆ 100 ਰੁਪਿਆ ਰਿੱਕੀ ਸਿੱਧੂ ਵੱਲੋਂ ਆ ਸੰਦੀਪ ਦੇ ਲਈ ਮਾਨ ਸਨਮਾਨ ਜੋ ਦਿੱਤਾ ਜਾ ਰਿਹਾ ਹੈ। ਔਰ ਸਾਡਾ ਵੀਰ ਨਿਹੰਗ ਇਸੇ ਪਿੰਡ ਦਾ ਜੰਮਪਲ ਮੇਰੇ ਲਈ 100 ਰੁਪਏ ਦਾ ਮਾਨ ਸਨਮਾਨ ਭੇਜਦਾ। ਲਓ ਸਾਹਮਣੇ ਗੋਰਾ, ਗੋਰਾ ਰੇਡ ਪਾ ਰਿਹਾ ਹੈ। ਆ ਉਧਰ ਏਕਮ ਕਹਿੰਦਾ ਮੈਨੂੰ ਛੱਡੋ, ਮੈਂ ਦੋ ਹੱਥ ਕਰਦਾ ਹੈ। ਇੱਕ ਪਾਸੇ ਹਰਜੀਤ ਹੈ ਔਰ ਦੂਸਰੇ ਪਾਸੇ, ਵਾਹ ਓਏ ਗੋਰਿਆ, ਵਾਹ ਓਏ ਗੋਰਿਆ, ਨਿੱਕਾ ਜਿਹਾ ਕੱਦ ਇਸ ਨੌਜਵਾਨ ਦਾ। ਔਰ ਸਾਹਮਣੇ ਗੋਰਾ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ। ਜਲਾਲਪੁਰ ਪਿੰਡ ਹੈ ਇਸ ਖਿਡਾਰੀ ਦਾ। ਲਓ ਗੁਰਲਾਲ ਨਾਮ ਹੈ ਇਸ ਖਿਡਾਰੀ ਦਾ। ਸਾਹਮਣੇ ਨੰਗਲ ਅੰਬੀਆਂ ਵਾਲਾ ਸੰਦੀਪ ਤੇ ਗੁਰਲਾਲ, ਮੁਕਾਬਲਾ ਸਖਤ ਹੋ ਚੁੱਕਿਆ ਹੈ। ਲਓ ਵੱਜਦੇ ਧੱਫੇ, ਮੁਕਾਬਲਾ ਇਹ ਜੋਰਾਂ ਤੇ, ਖੇਡਦੇ ਕਬੱਡੀ ਮੁੰਡੇ ਪੱਟਾਂ ਦੇ ਆ ਜੋਰਾਂ ਤੇ।